ਉੱਥੇ ਜਾ ਕੇ ਪਹਿਲਾਂ ਪਹਿਲਾਂ ਤਾਂ ਬੜਾ ਸੋਹਣਾ ਲੱਗਦਾ Canada, ਕਿਉਂਕਿ ਆਪਾਂ ਇਨਫਰਾਸਟਰਕਚਰ ਜਿਹੜਾ ਹੁੰਦਾ ਵੱਡਾ, ਵੱਡੀ ਸਿਟੀਜ਼ ਦਾ ਉੱਥੇ ਵਧੀਆ ਹੁੰਦਾ, ਇੰਡੀਆ ਨਾਲੋਂ ਕਾਫੀ ਸੋਹਣਾ ਦੇਸ਼ ਆ ਹੈ ਨਾ ਉਹ। ਅਤੇ ਪਹਿਲਾਂ ਪਹਿਲਾਂ ਬੜਾ ਪੰਦਰਾਂ ਵੀਹ ਦਿਨ ਬੜਾ ਮਜ਼ਾ ਆਇਆ ਵੀ ਹਾਂ ਵੀ ਸੋਹਣੀ ਕੰਟਰੀਜ਼, ਵਧੀਆ ਲਾਈਫ ਸਟਾਈਲ, ਵੀ ਲੋਕ ਆਪਣਾ ਵੈਲ ਮੇਨਟੇਨਡ ਨੇ, ਬੱਸਾਂ ਆ ਰਹੀਆਂ ਜਾ ਰਹੀਆਂ ਨੇ, ਸਾਰਾ ਕੁਛ ਬੜਾ ਵਧੀਆ ਲੱਗਿਆ।
ਕਿੱਥੇ ਜਾਂਦੇ ਹੋ ਤੁਸੀਂ?
ਮੈਂ ਬਰੈਂਪਟਨ ਗਿਆ ਸੀ ਜੀ।
ਅੱਛਾ।
ਜਦੋਂ ਕੰਮ 'ਤੇ ਜਾਂਦੇ ਹਾਂ ਉਦੋਂ ਆਲੇ ਦੁਆਲੇ ਤੋਂ ਪਤਾ ਲੱਗਦਾ, ਉੱਥੇ ਕਾਫੀ ਲੋਕ ਐਵੇਂ ਦੇ ਵੀ ਮਿਲੇ ਜਿਹੜੇ ਇਹ ਗੱਲਾਂ ਉਦੋਂ ਹੀ ਕਰਦੇ ਸੀਗੇ ਜਦੋਂ ਮੈਂ ਗਿਆ ਵੀ ਜੇ ਅੱਜ ਕੋਈ ਮੇਰਾ ਮੈਨੂੰ ਸਟੱਡੀ ਵੀਜ਼ੇ ਵਾਲਾ ਪੈਸਾ ਮੋੜ ਦੇਵੇ, ਮੈਂ ਅੱਜ ਵਾਪਿਸ ਚੱਲ ਜੂ। ਮੈਂ ਉਹਨਾਂ ਨੂੰ ਇਹੀ ਗੱਲ ਕਹਿੰਦਾ ਸੀਗਾ ਉਦੋਂ ਵੀ ਯਾਰ ਪਾਗਲ ਹੋ ਗਿਆ ਤੂੰ, ਵੀ ਜੇ ਤੂੰ ਵਾਪਿਸ ਹੀ ਮੁੜਨਾ ਸੀਗਾ ਇੰਨੇ ਪੈਸੇ ਲਾ ਕੇ ਕਾਹਤੋਂ ਆਇਆ ਸੀ? ਪਰ ਉਹ ਚੀਜ਼ਾਂ ਹੌਲੀ ਹੌਲੀ ਸਮਝ ਆਉਂਦੀਆਂ ਨੇ ਬੰਦੇ ਨੂੰ। ਜਿਹੜੇ ਬੰਦੇ ਨੂੰ ਉੱਥੇ ਡੇਢ ਸੌ ਸਾਲ ਹੋ ਗਏ, ਤਿੰਨ ਸਾਲ ਹੋ ਗਏ, ਚਾਰ ਸਾਲ ਹੋ ਗਏ, ਨਾਈਨਟੀ ਪਰਸੈਂਟ ਬੰਦੇ ਮੈਂ ਕਹਿ ਸਕਦਾ ਵੀ ਵਾਪਿਸ ਆਉਣ ਨੂੰ ਫਿਰਦੇ ਨੇ, ਪਰ ਹਾਲਾਤ ਜਾਂ ਮਜਬੂਰੀਆਂ ਐਵੇਂ ਦੀਆਂ ਨੇ ਵੀ ਉਹ ਆ ਨਹੀਂ ਪਾ ਰਹੇ।
ਤੁਹਾਨੂੰ ਇਹ ਗੱਲਾਂ ਪਹਿਲਾਂ ਗਲਤ ਲੱਗਦੀਆਂ ਸੀ ਉਹਨਾਂ ਦੀਆਂ ਜਦੋਂ ਇਹ ਗੱਲਾਂ ਕਹਿੰਦੇ?
ਹਾਂਜੀ ਬਿਲਕੁਲ। ਮੈਂ ਉਦੋਂ ਇਹੀ ਗੱਲ ਕਹੀ, ਉੱਥੇ ਇੱਕ ਦੋ ਬੰਦਾ ਜਿਹੜਾ ਮੈਨੂੰ ਕੰਮ 'ਤੇ ਮਿਲਿਆ ਜਦੋਂ ਮੈਂ ਨਵਾਂ ਨਵਾਂ ਕੰਮ 'ਤੇ ਲੱਗਿਆ, ਉੱਥੇ ਸਟੂਡੈਂਟ ਸੀਗਾ ਉਹ, ਅਤੇ ਉਹ ਕਹਿੰਦਾ ਵੀ ਆਪਣਾ ਵੀ ਜੇ ਕੋਈ ਮੈਨੂੰ ਅੱਜ ਅਠਾਰਾਂ ਵੀਹ ਲੱਖ ਰੁਪਈਆ ਮੇਰਾ ਵਿਆਜ ਸਮੇਤ ਮੋੜ ਦੇਵੇ, ਮੈਂ ਅੱਜ ਛੱਡ ਕੇ ਚੱਲ ਜਾਵਾਂਗਾ Canada.
ਕੀ ਕੰਮ? ਹੂੰ।
ਮੈਂ ਕਿਹਾ ਵੀ ਯਾਰ ਵੀ ਜੇ ਤੂੰ ਜਿੰਨੇ ਪੈਸੇ ਲਾ ਕੇ ਆਇਆ ਜੇ ਓਨੇ ਹੀ ਪੂਰੇ ਕਰਨੇ ਸੀਗੇ, ਫਿਰ ਆਇਆ ਕੀ ਕਰਨ ਸੀ, ਫਿਰ ਤਾਂ ਤੇਰੇ ਕੋਲ ਪੈਸੇ ਉੱਥੇ ਇੰਡੀਆ ਹੈ ਹੀ ਸੀਗੇ ਉਹ। ਉਦੋਂ ਮੇਰੀ ਮੈਂਟੈਲਿਟੀ ਵੀ ਜੋ ਅੱਜ ਦੇ ਲੋਕ ਸਵਾਲ ਪੁੱਛਦੇ ਨੇ ਜਾਂ ਉਹ ਪੁੱਛਦੇ ਨੇ, ਸੇਮ ਸੀਗੀ।
ਕੀ ਕੰਮ ਤੇ ਲੱਗੇ ਤੁਸੀਂ, ਕੀ ਕਰਦੇ?
ਮੈਂ ਜਾ ਕੇ ਰੈਸਟੋਰੈਂਟ 'ਤੇ ਲੱਗਿਆ ਸੀਗਾ, ਬਰੈਂਪਟਨ ਦਾ ਕਾਫੀ ਮਸ਼ਹੂਰ ਇੱਕ ਰੈਸਟੋਰੈਂਟ ਆ, ਉਹਨਾਂ ਕੋਲ ਐਜ਼ ਆ ਸ਼ੈਫ ਗਿਆ ਸੀਗਾ ਮੈਂ।
ਤੁਸੀਂ ਇੱਥੋਂ ਆਪਣਾ ਕਾਰੋਬਾਰ, ਕੁਰਸੀ 'ਤੇ ਬਹਿੰਦੇ ਸੀ, ਔਡਰ ਮਾਰਦੇ ਸੀ, ਉਹ ਛੱਡ ਕੇ ਤੁਸੀਂ ਰੈਸਟੋਰੈਂਟ 'ਚ ਕੈਨੇਡਾ ਜਾ ਕੇ ਕੰਮ ਕਰਨ ਲੱਗ ਗਏ।
ਹਾਂਜੀ ਹਾਂਜੀ ਹਾਂਜੀ।
ਉਦੋਂ ਅਫਸੋਸ ਨਹੀਂ ਹੋਇਆ ਤੁਹਾਨੂੰ?
ਉਦੋਂ ਬੰਦੇ ਨੂੰ ਇਹੀ ਹੁੰਦਾ ਵੀ ਹਾਂ ਵੀ ਉਹਦੇ ਨਾਲੋਂ ਬੈਟਰ ਲਾਈਫ ਜੀਵਾਂਗੇ। ਉਦੋਂ ਕੋਈ ਅਫਸੋਸ ਨਹੀਂ ਸੀ, ਨਾ ਹੀ ਉਦੋਂ ਇਹ ਚੀਜ਼ਾਂ ਦਾ ਪਤਾ ਸੀਗਾ ਡੀਪਲੀ, ਉਦੋਂ ਨਾ Canada ਨੂੰ ਸਮਝਿਆ ਸੀਗਾ, ਕਿਉਂਕਿ ਗਏ ਨੂੰ ਹਜੇ ਪੰਦਰਾਂ ਵੀਹ ਦਿਨ ਹੀ ਹੋਏ ਸੀਗੇ। ਉਦੋਂ ਸਾਰਾ ਕੁਛ ਵਧੀਆ ਲੱਗ ਰਿਹਾ ਸੀਗਾ, ਕਿਉਂਕਿ ਉਦੋਂ ਘੁੰਮਣਾ ਫਿਰਨਾ, ਆਲੇ ਦੁਆਲੇ ਦੇਖਣਾ ਵੀ ਆਪਣੇ ਪੰਜਾਬੀ ਗੱਡੀਆਂ ਲੈ ਕੇ ਗੇੜੀਆਂ ਮਾਰ ਰਹੇ ਨੇ ਜਾਂ ਗੱਡੀਆਂ ਲੈ ਕੇ ਘੁੰਮ ਰਹੇ ਨੇ, ਜਿਹੜਾ ਹਰ ਇੱਕ ਬੰਦੇ ਦਾ ਅੱਜ ਦੇ ਟਾਈਮ 'ਚ ਡਰੀਮ ਬਣਿਆ ਹੋਇਆ ਵੀ ਮੇਰੇ ਥੱਲੇ ਇੱਕ ਵਧੀਆ ਗੱਡੀ ਹੋਵੇ।
ਅੱਛਾ, ਤੁਸੀਂ ਇੱਕ ਵਕਤ ਤਾਂ ਇਹ ਕਹਿੰਦੇ ਹੋ ਕਿ ਕੈਨੇਡਾ 'ਚ ਜਿਹੜੇ ਲੋਕ ਇਹ ਕਹਿੰਦੇ ਸੀ ਵੀ ਕੈਨੇਡਾ ਛੱਡ ਕੇ ਜਾਣਾ, ਉਹਨਾਂ ਨੂੰ ਤੁਸੀਂ ਗਲਤ ਠਹਿਰਾਉਂਦੇ ਸੀ ਵੀ ਨਹੀਂ ਜਾਣਾ ਨਹੀਂ ਹੈਗਾ।
ਹਾਂਜੀ ਹਾਂਜੀ।
ਫਿਰ ਇਹੋ ਜਿਹਾ ਕੀ ਹੋਇਆ, ਡੇਢ ਸਾਲ ਬਾਅਦ ਹੀ ਤੁਹਾਡਾ ਮਨ ਖੱਟਾ ਹੋ ਗਿਆ ਕੈਨੇਡਾ ਤੋਂ?
ਉਹ ਕਹਿੰਦੇ ਵੀ ਮੱਛੀ ਪੱਥਰ ਚੱਟ ਕੇ ਮੁੜਦੀ ਆ, ਮੇਰਾ ਵੀ ਉਹੀ ਹੋਇਆ ਲਾ ਲਓ ਵੀ ਮੈਂ ਉਹ ਪੱਥਰ ਨੂੰ ਚੱਟਿਆ, ਫਿਰ ਜਾ ਕੇ ਪਤਾ ਲੱਗਿਆ ਵੀ ਉਹ ਪੱਥਰ 'ਤੇ ਵੀ ਕੁਛ ਨਹੀਂ ਸੀ।
ਅੱਛਾ।
ਵੀ Canada ਨੂੰ ਮੈਂ ਇੱਥੇ ਪੱਥਰ ਦਾ ਨਾਮ ਦਿੱਤਾ। ਉੱਥੇ ਜਾ ਕੇ ਜਦੋਂ ਡੀਪਲੀ ਚੀਜ਼ਾਂ ਨੂੰ ਸਮਝਿਆ, ਬਾਕੀ ਸਭ ਤੋਂ ਮੇਨ ਵੱਡਾ ਪੁਆਇੰਟ ਜਿਹੜਾ ਮੇਰਾ ਬਣਿਆ, ਮੇਨ ਵੱਡਾ ਪੁਆਇੰਟ ਮੇਰਾ ਸੀਗਾ ਫੈਮਿਲੀ ਨੂੰ ਉੱਥੇ ਜਾ ਕੇ ਇੱਕ ਵਧੀਆ ਲਾਈਫ ਦੇਣਾ। ਜਦੋਂ ਉੱਥੇ ਜਾ ਕੇ ਦੇਖਿਆ ਵੀ ਜਿਹੜੇ ਉੱਥੇ ਜੰਮੇ ਪਲੇ ਨੇ ਜਾਂ ਜਿਹੜੇ ਉੱਥੇ ਬੱਚੇ ਛੋਟੇ ਨੇ, ਵੱਡੇ ਗਰੋ ਅਪ ਹੋਏ ਨੇ ਉੱਥੇ, ਬਰਾਊਟ ਅਪ ਉੱਥੋਂ ਦੇ ਨੇ, ਵੀ ਉਹਨਾਂ ਦਾ ਕਲਚਰ ਕੀ ਬਣ ਗਿਆ। ਸਭ ਤੋਂ ਵੱਡੀ ਪ੍ਰੋਬਲਮ ਮੈਨੂੰ ਇਹੀ ਲੱਗੀ ਵੀ ਉਹ ਨਾ ਪੰਜਾਬੀ ਰਹੇ ਅਤੇ ਨਾ ਕੈਨੇਡੀਅਨ ਬਣੇ। ਮੈਨੂੰ ਉਹ ਚੀਜ਼ ਸਭ ਤੋਂ ਬੜੀ ਮਤਲਬ ਬੜੀ ਫੀਲ ਹੋਈ ਵੀ ਯਾਰ ਵੀ ਕੱਲ੍ਹ ਨੂੰ ਮੇਰੇ ਬੱਚੇ ਵੀ ਇਹਨਾਂ ਵਰਗੇ ਹੀ ਨਾ ਹੋ ਜਾਣ ਕਿਤੇ।
ਇਹ ਇੱਥੋਂ ਜਾਣ ਤੋਂ ਪਹਿਲਾਂ ਨਹੀਂ ਤੁਹਾਨੂੰ ਚੀਜ਼ਾਂ ਦਿਸਦੀਆਂ ਸੀ?
ਇਹ ਚੀਜ਼ਾਂ ਨਹੀਂ ਪਤਾ ਸੀਗੀਆਂ ਪਹਿਲਾਂ, ਕਿਉਂਕਿ ਉਦੋਂ ਮਿਲਿਆ ਨਹੀਂ ਸੀਗਾ ਕਿਸੇ ਨੂੰ ਜਿਹੜਾ ਕੋਈ ਐਵੇਂ ਦਾ ਕਲਚਰ 'ਚੋਂ ਆਇਆ ਹੋਵੇ, ਕਿਉਂਕਿ ਆਪਣੇ ਜਿਹੜੇ ਜ਼ਿਆਦਾਤਰ ਗਏ ਨੇ ਸਾਰੇ ਆਪਣੇ ਯੂਥ ਗਿਆ ਇੱਧਰੋਂ।
ਅੱਛਾ, ਹੋਰ ਹੋਰ ਕੋਈ ਰੀਜ਼ਨ?
ਹੋਰ ਰੀਜ਼ਨ ਇਹੀ ਆ ਵੀ ਅੱਜ ਦੇ ਟਾਈਮ 'ਚ ਉੱਥੇ ਪੀ ਆਰ ਦੇ ਹਾਲਾਤ ਬੜੇ ਮੁਸ਼ਕਲ ਨੇ।
ਜੇ ਤੁਹਾਨੂੰ ਪੀ ਆਰ ਮਿਲ ਜਾਂਦੀ ਫਿਰ Canada ਚੰਗਾ ਲੱਗਣਾ ਸੀ ਤੁਹਾਨੂੰ?
ਨਹੀਂ, ਫਿਰ ਵੀ ਨਹੀਂ ਚੰਗਾ ਲੱਗਣਾ ਸੀਗਾ ਉਹੀ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਫਿਰ ਫੈਮਿਲੀ ਰੀਜ਼ਨ ਸੀਗਾ, ਕਿਉਂਕਿ ਮੇਰਾ ਪੈਸਾ ਕਮਾਉਣਾ ਮਕਸਦ ਨਹੀਂ ਸੀਗਾ Canada ਜਾ ਕੇ। ਪੈਸਾ ਮੈਂ ਤੁਹਾਨੂੰ ਦੱਸਿਆ ਵੀ ਮੈਂ ਇੱਥੇ ਹੀ ਕਮਾ ਰਿਹਾ ਸੀਗਾ। ਮੈਨੂੰ ਇਹ ਸੀਗਾ ਵੀ ਚਲੋ ਇੱਥੇ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਕਮਾ ਲਾਂਗੇ, ਪਰ ਮੇਰਾ ਮੇਨ ਮਕਸਦ ਇਹੀ ਸੀਗਾ ਵੀ ਮੇਰੇ ਕੋਲ ਇੱਥੇ ਡੇਢ ਕਿੱਲੇ ਜ਼ਮੀਨ ਆ, ਵੀ ਮੈਂ ਉੱਥੇ ਜਾ ਕੇ ਕੋਈ ਪ੍ਰੋਪਰਟੀ ਬਣਾਵਾਂ ਜਾਂ ਕੁਛ ਬਣਾਵਾਂ, ਵੀ ਵਧੀਆ ਪੈਸੇ ਬਣਾ ਕੇ ਫੈਮਿਲੀ ਸੈੱਟ ਕਰਾਂ। ਫੈਮਿਲੀ ਸੈੱਟ ਕਰਨ ਗਿਆ ਸੀਗਾ, ਪਰ ਜਦੋਂ ਉੱਥੇ ਜਾ ਕੇ ਫੈਮਿਲੀਜ਼ ਦੇ ਹਾਲਾਤ ਦੇਖੇ, ਜਾਂ ਇੱਕ ਸਭ ਤੋਂ ਵੱਡਾ ਰੀਜ਼ਨ ਮੈਂ ਤੁਹਾਨੂੰ ਦੱਸ ਦਿੰਦਾ ਹੋਰ ਵੀ, ਉੱਥੇ ਇਹ ਚੀਜ਼ਾਂ ਦੇਖੀਆਂ ਮੈਂ ਵੀ ਐਕਸਟਰਾ ਮੈਰਿਟਲ ਅਫੇਅਰ ਬੜੇ ਨੇ, ਕਿਉਂਕਿ ਉੱਥੇ ਦਾ ਕਲਚਰ ਆ ਉਹ ਉਹ ਚੀਜ਼ ਗਲਤ ਨਹੀਂ ਹੈਗੀ ਉਹਨਾਂ ਲਈ, ਉਹ ਕਲਚਰ ਆ ਉੱਥੇ।
ਕੌਣ ਕੌਣ ਕਰਦਾ?
ਆਪਣੇ ਪੰਜਾਬੀ ਵੀ ਸਾਰੇ ਉਹੀ ਕਲਚਰ 'ਚ ਢਲ ਗਏ ਉੱਥੇ ਜਾ ਕੇ, ਆਮ ਨੇ ਉੱਥੇ ਇਹ ਚੀਜ਼ਾਂ। ਜਾਂ ਕੁੜੀਆਂ ਦੇ ਹਾਲਾਤ ਦੇਖੇ ਉੱਥੇ, ਜਿਹੜੀਆਂ ਗੱਲਾਂ ਆਪਾਂ ਸੁਣਦੇ ਹਾਂ ਜਾਂ ਦੇਖਦੇ ਨੈੱਟ 'ਤੇ, ਉਹ ਨੱਬੇ ਪਰਸੈਂਟ ਸੱਚ ਨੇ, ਦਸ ਕੁ ਪਰਸੈਂਟ ਝੂਠ ਨੇ।
ਕੀ ਹਾਲਾ ਕੀ ਹਾਲਾਤ ਦੇਖੇ ਤੁਸੀਂ ਉੱਥੇ?
ਵੀ ਕੁੜੀਆਂ ਉੱਥੇ ਗੱਡੀਆਂ ਦੇ ਵਿੱਚ ਬਹਿ ਕੇ ਮਿੰਟ 'ਚ ਕਦੇ ਕਿਸੇ ਨਾਲ ਕਦੇ ਕਿਸੇ ਨਾਲ, ਅੱਗੇ ਜੋ ਵੀ ਹੁੰਦਾ ਸਾਰਿਆਂ ਨੂੰ ਪਤਾ ਹੀ ਆ, ਤੇ ਉਹ ਚੀਜ਼ਾਂ ਆਮ ਨੇ ਉੱਥੇ, ਕਿਉਂਕਿ ਕੁੜੀਆਂ ਨੂੰ ਉੱਥੇ ਜਾ ਕੇ ਆਜ਼ਾਦੀ ਮਿਲ ਗਈ।
ਤੁਸੀਂ
ਆਪਣੇ ਕਲਚਰ ਦੇ ਵਿੱਚ ਇੱਥੇ ਕੁੜੀਆਂ ਨੂੰ ਇਹ ਲੱਗਦਾ ਸੀਗਾ ਵੀ ਬੰਦਿਸ਼ਾਂ ਜ਼ਿਆਦਾ ਨੇ, ਬਟ ਉਹ ਬੰਦਿਸ਼ਾਂ ਨਹੀਂ, ਉਹ ਸੇਫਟੀ ਜਾਂ ਸਿਕਿਉਰਿਟੀ ਵਾਈਜ਼ ਮਾਂ ਪਿਓ ਰੋਕਦੇ ਹੁੰਦੇ ਨੇ।
ਹੂੰ
ਬਟ ਉੱਥੇ ਜਾ ਕੇ ਉਹਨਾਂ ਨੂੰ ਕੋਈ ਦੇਖਣ ਵਾਲਾ ਨਹੀਂ ਰਿਹਾ। ਜਦੋਂ ਚਾਰ ਪੈਸੇ ਕਮਾ ਕੇ ਜੇਬ 'ਚ ਪਾਏ ਉਹਨਾਂ ਨੇ, ਉਹਨਾਂ ਨੂੰ ਆਜ਼ਾਦੀ ਮਿਲ ਗਈ, ਉਹਨਾਂ ਨੂੰ ਕੋਈ ਰੋਕਣ ਟੋਕਣ ਵਾਲਾ ਜਾਂ ਪੁੱਛਣ ਵਾਲਾ ਨਹੀਂ ਰਿਹਾ, ਤਾਂ ਕਰਕੇ ਉਹ ਮਾੜੀ ਸੰਗਤ 'ਚ ਪੈ ਕੇ ਮਾੜੀਆਂ ਹੋ ਗਈਆਂ ਜ਼ਿਆਦਾਤਰ। ਸਾਰੀਆਂ ਮਾੜੀਆਂ ਵੀ ਨਹੀਂ ਹੁੰਦੀਆਂ, ਕੁਛ ਕੁੜੀਆਂ ਚੰਗੀਆਂ ਵੀ ਨੇ ਉੱਥੇ, ਜਿਹੜੀਆਂ ਵਧੀਆ ਕੰਮਕਾਰ ਕਰ ਰਹੀਆਂ ਨੇ, ਪੈਸਾ ਕਮਾ ਕੇ ਜ਼ਿੰਮੇਵਾਰੀਆਂ ਸਾਂਭ ਰਹੀਆਂ।
ਤੁਸੀਂ ਕੋਈ ਇਹੋ ਜਿਹੀ ਗੱਲ ਅੱਖੀਂ ਦੇਖੀ ਹੋਵੇ ਆਪਦੇ,
ਆਪਣੇ ਅੱਖੀਂ ਦੇਖੀਆਂ ਦੱਸ ਰਿਹਾ ਜੀ ਮੈਂ ਸਾਰੀਆਂ, ਜੋ ਵੀ ਇਹ ਚੀਜ਼ਾਂ ਮੈਂ ਦੱਸ ਰਿਹਾ, ਮੈਂ ਅੱਖੀਂ ਦੇਖੀਆਂ ਦੱਸ ਰਿਹਾ, ਮੈਂ ਸੁਣੀ ਸੁਣਾਈ ਗੱਲਾਂ ਨਹੀਂ ਕਰ ਰਿਹਾ, ਕਿਉਂਕਿ ਮੈਂ ਤੋਂ ਡੇਢ ਸਾਲ ਇਹੀ ਚੀਜ਼ਾਂ ਦੇਖੀਆਂ। ਮੈਂ ਉਬਰ ਕਰਦਾ ਸੀਗਾ। ਉਬਰ ਦੇ ਵਿੱਚ, ਉਬਰ ਇੱਕ ਐਵੇਂ ਦਾ ਕੰਮ ਆ ਜਿਹਦੇ ਵਿੱਚ ਹਰ ਤਰ੍ਹਾਂ ਦਾ ਬੰਦਾ ਤੁਹਾਨੂੰ ਉੱਥੇ ਮਿਲਦਾ।
ਦੱਸੋ ਮਾੜਾ ਜਿਹਾ।
ਮੈਂ ਤਕਰੀਬਨ ਤੁਸੀਂ ਲਾਓ ਵੀ ਪੰਦਰਾਂ ਤੋਂ ਸੋਲਾਂ ਹਜ਼ਾਰ ਰਾਈਡਾਂ ਲਾਈਆਂ ਨੇ, ਪੰਦਰਾਂ ਸੋਲਾਂ ਹਜ਼ਾਰ ਬੰਦਾ ਤੁਸੀਂ ਮੰਨ ਕੇ ਚੱਲੋ ਵੀ ਮੇਰੇ ਨਾਲ ਅਲੱਗ-ਅਲੱਗ ਤਰ੍ਹਾਂ ਦਾ ਬੈਠਿਆ।
ਅੱਛਾ, ਬੈਠੇ ਹਾਂ।
ਉਹਦੇ ਵਿੱਚ ਮਤਲਬ ਨਾਈਟ ਟਾਈਮ ਕਈ ਵਾਰ ਉਬਰ ਕਰਦਾ ਹੁੰਦਾ ਸੀਗਾ ਮੈਂ ਬਰੈਂਪਟਨ 'ਚ। ਬਰੈਂਪਟਨ ਆਪਣੇ ਪੰਜਾਬੀਆਂ ਵਾਸਤੇ ਜ਼ਿਆਦਾ ਮਸ਼ਹੂਰ ਆ। ਤੇ ਰਾਤ ਨੂੰ ਕੁੜੀਆਂ ਨਿੱਖਰ ਨਿੱਖਰ ਕੇ ਦੋ ਵਜੇ ਤਿੰਨ ਵਜੇ ਮੁੰਡਿਆਂ ਦੇ ਕੋਲ ਜਾਂਦੀਆਂ ਹੁੰਦੀਆਂ ਸੀਗੀਆਂ ਉਬਰ ਬੁੱਕ ਕਰਕੇ, ਉੱਥੋਂ ਅੱਗੇ ਮੁੰਡਾ ਪਿਕ ਕਰਨ ਆਉਂਦਾ ਸੀਗਾ। ਉਹ ਚੀਜ਼ਾਂ ਦੇਖੀਆਂ ਉੱਥੇ, ਉਹ ਚੀਜ਼ਾਂ ਦੇਖ ਕੇ ਸਮਝ ਲੱਗੀ ਵੀ ਇੱਥੋਂ ਦਾ ਕਲਚਰ ਹੀ ਐਵੇਂ ਦਾ, ਵੀ ਗਲਤੀ ਇਹਨਾਂ ਦੀ ਵੀ ਨਹੀਂ ਹੈਗੀ, ਵੀ ਇਹ ਇੱਧਰ ਦੇ ਕਲਚਰ 'ਚ ਢਲ ਗਏ।
ਕੌ ਉਹ ਕੈਨੇਡੀਅਨ ਕੁੜੀਆਂ ਸੀ, ਬੋਰਨ ਸੀ ਉੱਥੋਂ ਦੀਆਂ?
ਨਹੀਂ, ਆਪਣੀਆਂ ਪੰਜਾਬ ਤੋਂ ਗਈ ਹੋਈ ਕੁੜੀਆਂ ਦੀ ਗੱਲ ਕਰ ਰਿਹਾ ਮੈਂ। ਜਿਹੜੀਆਂ ਬੋਰਨ ਸੀਗੀਆਂ ਉਹਨਾਂ ਨੂੰ ਤਾਂ ਕੋਈ ਰੋਕ ਟੋਕ ਹੁੰਦੀ ਹੀ ਨਹੀਂ, ਉਹਨਾਂ ਦੇ ਤਾਂ ਮਾਂ ਪਿਓ ਵੀ ਉੱਥੇ ਨੇ, ਉਹ ਤਾਂ ਆਪ ਹੀ ਇਹ ਚੀਜ਼ ਨੂੰ ਬੜਾਵਾ ਦਿੰਦੇ ਨੇ। ਸਾਰੇ ਨਹੀਂ, ਚਲੋ ਮਾਂ ਪਿਓ ਬੜੇ ਚੰਗੇ ਵੀ ਨੇ ਜਾਂ ਬੱਚੇ ਵੀ ਬੜੇ ਚੰਗੇ ਨੇ ਜਿਹੜੇ ਉੱਥੇ ਚੰਗੇ ਕੰਮ ਕਾਰ ਕਰ ਰਹੇ ਨੇ, ਚੰਗੇ ਆਪਣੀ ਜ਼ਿੰਮੇਵਾਰੀਆਂ ਸਾਂਭ ਰਹੇ ਨੇ। ਇੱਥੋਂ ਗਈਆਂ ਹੋਈਆਂ ਵੀ ਚੰਗੇ ਕੰਮ 'ਚ ਲੱਗੀਆਂ ਹੋਈਆਂ ਨੇ ਕਾਫੀ, ਪਰ ਜ਼ਿਆਦਾਤਰ ਕੁੜੀਆਂ ਨੇ ਇਹ ਚੀਜ਼ ਨੂੰ ਉੱਥੇ ਨੋਰਮਲ ਕਰ ਲਿਆ।
ਕਿਵੇਂ ਹੁੰਦੀਆਂ ਸੀ ਉਹ ਕੁੜੀਆਂ ਜਿਹੜੀਆਂ?
ਵਿਆਹੀਆਂ ਵੀ ਹੁੰਦੀਆਂ ਸੀਗੀਆਂ, ਕੁਆਰੀਆਂ ਵੀ ਹੁੰਦੀ ਸੀਗੀਆਂ। ਕਈਆਂ ਦੇ ਹਸਬੈਂਡ ਇੱਥੇ ਸੀਗੇ ਜਾਂ ਕਈਆਂ ਦੇ ਹਸਬੈਂਡ ਉੱਥੇ ਹੁੰਦਿਆਂ ਹੋਇਆਂ ਵੀ ਉਹ ਉੱਥੇ ਹਰ ਬੰਦਾ ਆਪਣੇ ਕੰਮਕਾਰ 'ਚ ਬਿਜ਼ੀ ਸੀ।
ਤੁਸੀਂ ਉਬਰ ਚਲਾ ਰਹੇ ਹੋ, ਉਬਰ ਵਾਲੇ ਨੂੰ ਇਹ ਪਤਾ ਹੁੰਦਾ ਕਿ ਬੰਦਾ ਕਿਹਦੇ ਨਾਲ ਗੱਲ ਕਰ ਰਿਹਾ, ਜਿਹੜਾ ਮੇਰੇ ਪਿੱਛੇ ਬੈਠਾ, ਕੀ ਉਹਦਾ ਵੇ ਆਫ ਟਾਕ ਹੈ, ਕਿਵੇਂ ਦਾ ਉਹ ਬੰਦਾ ਹੈ, ਸ਼ਖਸੀਅਤ ਬਾਰੇ ਉਹ ਜੱਜ ਕਰਨਾ ਸ਼ੁਰੂ ਕਰ ਦਿੰਦਾ।
ਹਾਂਜੀ ਹਾਂਜੀ ਬਿਲਕੁਲ, ਇਹ ਚੀਜ਼ ਨੋਰਮਲ ਆ ਉੱਥੇ, ਕਿਉਂਕਿ ਹਰ ਬੰਦੇ ਨੂੰ ਆਪਾਂ ਦੇਖੋ, ਆਪਾਂ ਪੰਜਾਬੀ ਆ, ਉਹਨਾਂ ਦੇ ਵੀ।
ਤੁਹਾਡੀ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਕਿਹੜੀ ਰਹੀ ਜਿਹੜੀ ਤੁਸੀਂ ਸੁਣੀ ਹੋਵੇ ਉਬਰ ਦੇ ਵਿੱਚ ਬਹਿ ਕੇ ਡਰਾਈਵਿੰਗ ਕਰਦੇ ਹੋਏ?
ਹੈਰਾਨ ਕਰਨ ਵਾਲੀ ਗੱਲ ਇਹ ਸੀਗੀ, ਦੇਖੋ ਇੱਕ ਮੈਰਿਡ ਕੁੜੀ ਸੀਗੀ, ਚਲੋ ਮੈਂ ਹੁਣ ਨਾਮ ਤਾਂ ਨਹੀਂ ਡਿਸਕਲੋਜ਼ ਕਰਦਾ। ਉਹ ਕੁੜੀ ਨੇ ਆਪਣੇ ਹਸਬੈਂਡ ਨੂੰ ਇੰਡੀਆ ਕਾਲ ਲਾਈ ਤੇ ਨਾਲ ਉਹਦਾ ਬੋਆਏਫਰੈਂਡ ਵੀ ਬੈਠਿਆ ਸੀਗਾ। ਕੁੜੀ ਨੇ ਆਪਣੇ ਹਸਬੈਂਡ ਨੂੰ ਕਾਲ ਲਾਈ ਤੇ ਉਹਨੂੰ ਇਹਨੇ ਇਹ ਗੱਲ ਕਹੀ ਵੀ ਮੈਂ ਕੰਮ ਤੇ ਚੱਲੀ ਆ, ਵੀ ਮੇਰਾ ਫੋਨ ਹੁਣ ਉੱਥੇ ਜਾ ਕੇ ਬੰਦ ਹੋ ਜਾਣਾ, ਛੇ ਘੰਟੇ ਦੀ ਮੇਰੀ ਸ਼ਿਫਟ ਆ।
ਮੈਂ ਇਹ ਚੀਜ਼ ਦੇਖ ਕੇ ਹੈਰਾਨ ਹੋ ਗਿਆ। ਕੁੜੀ ਨੇ ਚੂੜਾ ਵੀ ਪਾਇਆ ਹੋਇਆ ਸੀ। ਮੈਨੂੰ ਲੱਗਦਾ ਵੀ ਸ਼ਾਇਦ ਉਹ ਕੁੜੀ ਇੱਥੋਂ ਨਵੀਂ ਨਵੀਂ ਗਈ ਹੋਏਗੀ ਜਾਂ ਚਾਰ ਛੇ ਮਹੀਨੇ ਸਾਲ ਹੋ ਗਏ ਹੋਣਗੇ ਗਏ ਨੂੰ, ਵੀ ਉਹ ਕੁੜੀ ਨੇ ਚੂੜਾ ਵੀ ਪਾਇਆ ਹੋਇਆ ਸੀਗਾ। ਤੇ ਉਹਨੇ ਹਸਬੈਂਡ ਨੂੰ ਮੇਰੇ ਸਾਹਮਣੇ ਕਾਲ ਲਾਈ ਵੀ ਮੈਂ ਹੁਣ ਚੱਲੀ ਹਾਂ ਕੰਮ ਤੇ, ਵੀ ਛੇ ਛੇ ਘੰਟੇ ਦੀ ਮੇਰੀ ਸ਼ਿਫਟ ਆ, ਉੱਥੇ ਫੋਨ ਬੰਦ ਰਹੇਗਾ, ਵੀ ਫੋਨ ਜੇ ਕਰੋਗੇ ਜਾਂ ਮੈਸੇਜ ਛੱਡ ਦਿਓ, ਮੈਂ ਜਦੋਂ ਬ੍ਰੇਕ 'ਚ ਬਾਹਰ ਆਵਾਂਗੀ ਮੈਂ ਉਦੋਂ ਕਾਲ ਕਰ ਲਾਂਗੀ। ਤੇ ਨਾਲ ਉਹਦਾ ਬੋਆਏਫਰੈਂਡ ਸੀ ਤੇ ਪੱਬ ਦੇ ਬਾਹਰ ਉਤਾਰ ਕੇ ਆਇਆ ਸੀ ਉਹਨਾਂ ਨੂੰ ਮੈਂ ਸੈਚਰਡੇ ਨਾਈਟ ਨੂੰ।
ਬੁਆਏਫਰੈਂਡ ਨਾਲ ਚਲੀ ਸੀ ਉੱਤੇ।
ਇਹ ਚੀਜ਼ਾਂ ਆਮ ਨੇ ਉੱਥੇ। ਇਹ ਕਲਚਰ ਉੱਥੇ ਦਾ ਉਹਨਾਂ ਦਾ, ਮਤਲਬ ਵੀ ਉਹਨਾਂ ਵਾਸਤੇ ਚੰਗਾ, ਆਪਣੇ ਲੋਕਾਂ ਵਾਸਤੇ ਮੈਨੂੰ ਲੱਗਿਆ ਨਹੀਂ ਵੀ ਹਾਂ ਵੀ ਮੈਂ ਆਪਣੀ ਫੈਮਿਲੀ ਨੂੰ ਜਾਂ ਆਪਣੇ ਬੱਚਿਆਂ ਨੂੰ ਐਵੇਂ ਦਾ ਕਲਚਰ ਦੇਣਾ ਨਹੀਂ ਚਾਹੁੰਦਾ ਸੀਗਾ। ਮੇਰਾ ਇਹ ਵੱਡਾ ਰੀਜ਼ਨ ਹੋਇਆ। ਜੇ ਮੈਨੂੰ ਪੀ ਆਰ ਵੀ ਮਿਲ ਜਾਂਦੀ, ਮੈਂ ਫਿਰ ਵੀ ਮੁੜਦਾ।